ਸਮਰਾਲਾ ਵਿਖੇ ਅੱਜ ਤੜਕਸਾਰ ਇੱਕ ਮੰਦਭਾਗੀ ਘਟਨਾ ਵਾਪਰੀ, ਜਿਸ ਵਿੱਚ ਸ਼ਰਧਾਲੂਆਂ ਨਾਲ ਭਰੀ ਇੱਕ ਬੱਸ ਰੋਡ ਉੱਪਰ ਖੜ੍ਹੇ ਟਰਾਲੇ ਵਿੱਚ ਜਾ ਵੱਜੀ। ਇਸ ਟੱਕਰ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਅਤੇ ਤਕਰੀਬਨ ਪੰਦਰਾਂ ਦੇ ਕਰੀਬ ਸ਼ਰਧਾਲੂਆਂ ਦੇ ਜ਼ਖਮੀ ਹੋਣ ਦੀ ਖਬਰ ਹੈ। ਜ਼ਿਕਰਯੋਗ ਹੈ ਕਿ ਇਹ ਬੱਸ ਚਾਰ ਧਾਮ ਦੀ ਯਾਤਰਾ ਲਈ ਇੰਦੌਰ ਤੋਂ ਚੱਲੀ ਹੋਈ ਸੀ, ਜੋ ਕਿ ਹਰਿਦੁਆਰ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਸੀ, ਜਿਸ ਦੀ ਟੱਕਰ ਰੋਡ ਤੇ ਖੜ੍ਹੇ ਟਰਾਲੇ ਨਾਲ ਹੋ ਗਈ। ਸ਼ਰਧਾਲੂਆਂ ਦੇ ਚੀਕ ਚਿਹਾੜੇ ਦੀ ਆਵਾਜ਼ ਸੁਣ ਕੇ ਉੱਥੋਂ ਦੇ ਵਸਨੀਕਾਂ ਨੇ ਉਹਨਾਂ ਦੀ ਮਦਦ ਕੀਤੀ।
अ, क्या नाम है आपका?
हेमंत पाटीदार।
हेमंत जी, क्या हुआ?
खड़े ट्राले में ठोक दिया बस वाले ने। रात भर से बस चल रही।
बस कहाँ से आ रही थी?
बस हरिद्वार से आ रही थी।
अ, तीर्थ से यात्री थे?
तीर्थ यात्री।
कितने लोग थे?
पचास लोग थे।
बड़े ट्राले में बजे।
हाँ,
ट्राला क्या सड़क के ऊपर था या नीचे था?
रोड के ऊपर ही था।
रोड के ऊपर था। अभी कितने यात्री इंजर्ड हुए हैं?
लगी है, थोड़ी थोड़ी लगी है सबको। बीस एक यात्री को लगी है।
अ, ठीक है सभी ज़्यादा सीरियस?
ठीक है, ज़्यादा किसी को नहीं लगी है।
कैसे?
आपको जाना कहाँ था?
अमृतसर जा रहे थे हरिद्वार से।
बच्चे भी हैं उसमें?
बच्चे भी है, बुजुर्ग भी है।
बुजुर्ग? अभी आपके चोट लगी है?
कमर में लगी है।
कितने बजे हुआ था ये हादसा?
सुबह सुबह छः बजे हुआ, साढ़े पाँच बजे, पाँच पाँच बजे होंगे, ध्यान तो नहीं है, सभी नींद में थे।
अरे,
क्या लगता है ड्राइवर को नींद वगैरह आ गई थी?
ड्राइवर को झपकी आ गई नींद की, रात भर से गाड़ी चला रहा, पेशाब करने के लिए भी नहीं रोका उसने गाड़ी।
ड्राइवर ठीक है?
ड्राइवर तो भग गया गाड़ी में से।
बस।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹੈਪੀ ਲੱਦੜਾ।
ਅਭੀ ਕੀ ਮਾਮਲਾ ਹੋਇਆ ਜਿਹੜਾ ਅੱਜ?
ਅਤੇ ਸਾਡੇ ਪਿੰਡ ਸਾਢੇ ਪੰਜ ਵਜੇ ਖੜ੍ਹੇ ਟਰੱਕ ਦੇ ਵਿੱਚ ਬੱਸ ਜਾਂਦੀ ਸੀਗੀ, ਸਿੱਧੀ ਟੱਕਰ ਵੱਜੀ ਅਤੇ ਸਾਡੇ ਪਿੰਡ ਕਾਫੀ ਆਵਾਜ਼ਾਂ ਆਈਆਂ, ਚੀਕਾਂ ਆਈਆਂ ਅਤੇ ਸਾਡਾ ਸਾਰਾ ਪਿੰਡ ਭੱਜਿਆ ਆਇਆ ਅਤੇ ਭੱਜ ਕੇ ਸਵਾਰੀਆਂ ਨੂੰ ਕੱਢਿਆ ਬਾਹਰ ਅਤੇ ਦੋ ਦੋ ਜਣਿਆਂ ਦੀ ਡੈੱਥ ਵੀ ਹੋ ਗਈ ਅਤੇ ਕਾਫੀ ਖਤਰਨਾਕ ਹਾਦਸਾ ਹੋਇਆ ਇਹ, ਯਾਨੀ ਕਿ ਕਾਫੀ ਜਣਿਆਂ ਦੇ।
ਹੂੰ। ਕਿੰਨੇ ਕੁ ਬੰਦੇ ਲੱਗਦੇ ਸੀ ਬੱਸ ਤੁਹਾਡੇ, ਕਿੰਨੇ ਕੁ ਬੰਦੇ ਹੋਣਗੇ?
ਹੋਣਗੇ ਵੀਰੇ ਪੰਜਾਹ ਸੱਠ ਬੰਦੇ।
ਪੰਜਾਹ ਸੱਠ ਬੰਦੇ।
ਅ, ਸਰ, ਇੱਕ ਰੋਡ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ, ਕੁਛ ਪਤਾ ਲੱਗਿਆ ਜੀ?
ਇਹ ਨਾ ਜੀ ਇੱਕ ਟੂਰਿਸਟ ਵਾਸੀ ਐਮਪੀ ਤੋਂ ਇਹ ਧਾਰਮਿਕ ਯਾਤਰਾ ਤੇ ਆਏ ਸੀ, ਜਿਹੜਾ ਇੱਕ ਟਰਾਲਾ ਖਰਾਬ ਹੋਣ ਕਰਕੇ ਇੱਥੇ ਖੜਾ ਸੀ। ਉਹਦੇ ਵਿੱਚ ਸਵੇਰੇ ਸਾਢੇ ਪੰਜ ਵਜੇ ਜਿਹੜਾ ਰੋਡ ਐਕਸੀਡੈਂਟ ਹੋਇਆ, ਉਹਦੇ ਵਿੱਚ ਦੋ ਕੈਜੂਅਲਟੀ ਹੋਈ ਹੈ, ਦੋ ਲੇਡੀ ਦੀ ਡੈਥ ਹੋਈ ਹੈ ਤੇ ਬਾਰਾਂ ਕੁ ਬੰਦੇ ਦੇ ਲੱਗੇ ਇੰਜਰਡ ਹੋਏ।
ਇਹ ਕਿੱਥੇ ਨੂੰ ਜਾ ਰਹੀ ਸੀ ਬੱਸ ਜੀ?
ਇਹ ਬੱਸ ਅੰਮ੍ਰਿਤਸਰ, ਹਰਿਦੁਆਰ ਤੋਂ ਅੰਮ੍ਰਿਤਸਰ ਜਾ ਰਹੀ ਸੀ, ਹਰਿਦੁਆਰ ਤੋਂ ਨਹੀਂ ਮਾਤਾ ਵੈਸ਼ਨੋ ਦੇਵੀ।
ਜਿਹੜਾ ਟਰਾਲਾ ਸੀਗਾ ਜੀ, ਇਹਦਾ ਕੋਈ ਫੜਿਆ ਗਿਆ ਬੰਦਾ ਕਿ ਰੋਡ ਤੇ ਬੰਦੇ ਦੱਸਿਆ ਵਾ?
और ठीक है, हम तो फिर भी सही सलामत है।
ਨਹੀਂ, ਹਜੇ ਡਰਾਈਵਰ ਇਹਦਾ ਭੱਜਿਆ ਆ, ਟਰਾਲਾ ਰੋਡ ਤੇ ਖਰਾਬ ਹੋਇਆ ਖੜਾ ਸੀ।
हाँ, बाकी की बात फिक्र है, तकलीफ है ना भी वो मंदिर में जाएंगे, हम सामान खरीद
ਇੰਜਰਡ ਕਿੰਨੇ ਕੁ ਬੰਦੇ ਹੋਏ ਨੇ ਜੀ?
ਬਾਰਾਂ ਬਾਰਾਂ ਬੰਦੇ ਇੰਜਰਡ,
करेंगे।
ਤੇ ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ?
ਉਹਨਾਂ ਨੂੰ ਹਸਪੀਟਲ ਤੋਂ ਸਾਡੇ ਐਸਐਚਓ ਸਾਹਿਬ ਵੱਲੋਂ ਭਜਾਇਆ।
नहीं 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 नहीं, उनके सही सलामत पहुंचे दी वहाँ मंदिर।
ਤੇ ਜਿਹੜੀ ਡੈੱਡ ਬੋਡੀ ਕੱਢ ਲਈ ਉਹ?
ਹਾਂਜੀ ਹਾਂਜੀ।
ਤੇ ਕੀ ਲੱਗਦਾ ਬਾਕੀ ਕੋਈ ਸੀਰੀਅਸ ਹੈ ਵਿੱਚ?
ए? ये दूसरा यार वो एक पड़ाशिया की भई है
ਨਹੀਂ, ਬਾਰਾਂ ਬੰਦੇ ਇੰਜਰਡ ਆ ਬਾਕੀ।
ਕੀ ਕਹਿਣਾ ਚਾਹੁੰਦੇ ਹੋ ਲੈ ਕੇ ਐਕਸੀਡੈਂਟ ਜਿਹੜਾ ਰੋਡ ਤੇ ਖੜਾ ਹੈ, ਇਸ ਤਰ੍ਹਾਂ ਲੋਕ ਖੜਾ ਦਿੰਦੇ?
और एक गोपाल महाराज की थोड़ी ज्यादा लगी है।
ਨਹੀਂ, ਬਹੁਤ ਬਹੁਤ ਹੀ ਜਿਹੜੀ ਮੰਦਭਾਗੀ ਘਟਨਾ ਹੈ, ਤੇ ਜਿਹਨਾਂ ਹੁਣ ਰੋਡ ਤੇ ਭਾਵੇਂ ਖਰਾਬ ਵੀ ਖੜਾ ਸੀ, ਇਹਦੇ ਖਿਲਾਫ ਅਸੀਂ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ ਲਾਪਰਵਾਹੀ ਦਾ ਤਿੰਨ ਸੌ ਚਾਰ।
हाँ, पड़ाशिया, हाँ। हाँ, तो एक यहाँ के नीचे ये अपना इसमें से नहीं पड़ाशिया।